ਤੁਸੀਂ ਦੇਖ ਰਹੇ ਹੋ Sarab Dharam News channel. ਸੋ Sarab Dharam News channel team ਅੱਜ ਪਹੁੰਚੀ ਜੀ ਚੱਕ ਕਲਾਲ, ਸ਼ਹੀਦ ਭਗਤ ਸਿੰਘ ਨਗਰ ਨਜ਼ਦੀਕ ਬੰਗਾ, ਜਿੱਥੇ ਕਿ ਅਮਰਪੁਰੀ ਕੁਟੀਆ ਸਥਾਨ ਤੇ ਇੱਕ ਸੌ ਅੱਠ ਸੰਤ ਬਾਬਾ ਅਮਰਦਾਸ ਜੀ ਦੇ ਸਥਾਨ ਤੇ ਸਾਲਾਨਾ ਬਰਸੀ ਸਮਾਗਮ ਡੇਰਾ ਸੰਚਾਲਕ ਸੰਤ ਬਾਬਾ ਸੁਖਦੇਵ ਸਿੰਘ ਜੀ ਸਰਪ੍ਰਸਤੀ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਜਾ ਰਹੇ ਆ। ਸੋ ਆਓ ਤੁਹਾਨੂੰ ਸਥਾਨ ਦਿਖਾਲਦੇ ਆ ਪਿੰਡ ਚੱਕ ਕਲਾਲ ਵਿਖੇ ਤੇ ਜਾਣਕਾਰੀ ਲਵਾਂਗੇ ਡੇਰੇ ਦੇ ਸੰਚਾਲਕ ਸੰਤ ਬਾਬਾ ਸੁਖਦੇਵ ਸਿੰਘ ਜੀ ਪਾਸੋਂ ਵੀ ਸਮਾਗਮ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਨੂੰ ਕਰਵਾਏ ਜਾ ਰਹੇ ਆ। ਸੋ ਇੱਧਰ ਦੇਖ ਰਹੇ ਹੋ ਜੀ ਸਥਾਨ ਅਮਰਪੁਰੀ ਕੁਟੀਆ, ਧੰਨ ਧੰਨ ਇੱਕ ਸੌ ਸੰਤ ਬਾਬਾ ਅਮਰਦਾਸ ਜੀ ਉਦਾਸੀਨ ਢੱਕੀ ਵਾਲੇ, ਧੰਨ ਧੰਨ ਇੱਕ ਸੌ ਸੰਤ ਬਾਬਾ ਚਰਨਦਾਸ ਜੀ ਉਦਾਸੀਨ ਅਮਰਪੁਰੀ ਕੁਟੀਆ। ਸੋ ਇਸ ਸਥਾਨ ਤੇ ਜੋ ਧਾਰਮਿਕ ਸਮਾਗਮ ਹੋ ਰਹੇ ਆ, ਸੋ ਇਸ ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ ਇਸ ਸਮਾਗਮ ਬਾਰੇ ਤੇ ਗੱਲਬਾਤ ਕਰਦੇ ਆ ਜੀ, ਨਾਲ ਤੁਹਾਨੂੰ ਸਥਾਨ ਦਿਖਾਉਂਦੇ ਆ ਅੰਦਰ ਜੀ, ਕੁਝ live ਤਸਵੀਰਾਂ ਦਿਖਾਲਾਂਗੇ ਇਸ ਸਥਾਨ ਦੀਆਂ ਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਨਾਲ ਗੱਲਬਾਤ ਕਰਾਂਗੇ ਇਸ ਸਮਾਗਮ ਬਾਰੇ। ਸੋ ਦੇਖਦੇ ਰਹੋ ਜੀ Sarab Dharam News channel.
ਨ ਦੇਖਣ ਦੇ, ਔਖੀ ਘੜੀ ਨ ਦੇਖਣ ਦੇ। ਹਾਥ ਦੇ ਰਾਖੇ ਪ੍ਰਭ ਆਪਣੇ, ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ। ਹਾਥ ਦੇ ਰਾਖੇ ਪ੍ਰਭ ਆਪਣੇ, ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ। ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਔਖੀ ਘੜੀ ਨ ਦੇਖਣ ਦੇ, ਔਖੀ ਘੜੀ ਨ ਦੇਖਣ ਦੇ।
ਸੋ ਬਾਬਾ ਜੀ, ਜਾਣਕਾਰੀ ਦਿਓ ਜੀ, ਇਹ ਕਿਹੜੇ ਸੰਤਾਂ ਦਾ ਸਥਾਨ ਹੈ ਜੀ?
ਇਹ ਆਪਣੇ ਸੰਤ ਬਾਬਾ ਅਮਰਦਾਸ ਮਹਾਰਾਜ ਜੀ।
ਠੀਕ ਹੈ ਜੀ, ਸੰਤ ਬਾਬਾ ਅਮਰਦਾਸ ਜੀ। ਸੋ ਇਹਨਾਂ ਦੀ ਸਾਲਾਨਾ ਬਰਸੀ ਮਨਾ ਰਹੇ ਜੀ?
ਇਹਨਾਂ ਦੀ ਸਾਲਾਨਾ ਬਰਸੀ।
ਠੀਕ ਹੈ ਜੀ। ਇਹ ਆਪਣੀ ਕਿੰਨਵੀਂ ਸਾਲਾਨਾ ਬਰਸੀ ਜੀ?
ਇਹਨਾਂ ਦੀ ਉਨੱਤਰਵੀਂ ਸਾਲਾਨਾ ਬਰਸੀ ਮਨਾ ਰਹੇ।
ਠੀਕ ਹੈ ਜੀ। ਸੋ ਜੀ, ਸੰਤ ਬਾਬਾ ਅਮਰਦਾਸ ਜੀ, ਸੋ ਜਿਹਨਾਂ ਦੀ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਪੂਰਵਕ ਇਸ ਸਥਾਨ ਤੇ ਮਨਾਈ ਜਾ ਰਹੀ ਹੈ।
ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਲਾਗ ਰਹੋ ਮੇਰਾ ਚੀਤ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਲਾਗ ਰਹੋ ਮੇਰਾ ਚੀਤ। ਆਦ।
Waheguru ਜੀ ਕਾ ਖਾਲਸਾ, ਬਾਬਾ ਜੀ waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਸੋ ਜੋ ਸਾਲਾਨਾ ਬਰਸੀ ਸਮਾਗਮ ਕਰਵਾਏ ਜਾ ਰਹੇ ਆ, ਇਹ ਕਿੰਨੀ ਤਰੀਕ ਤੋਂ ਆਰੰਭ ਹੈ ਜੀ ਤੇ ਕਿੰਨੀ ਤਰੀਕ ਨੂੰ ਸਮਾਪਤੀ ਹੋ ਰਹੀ ਹੈ?
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਧੰਨ ਧੰਨ ਸਤਿਗੁਰੂ ਅਮਰਦਾਸ ਮਹਾਰਾਜ ਜੀ ਦੇ ਤਪੋ ਸਥਾਨ ਅਮਰਪੁਰੀ ਕੁਟੀਆ ਵਿਖੇ ਧੰਨ ਧੰਨ ਸੰਤ ਬਾਬਾ ਅਮਰਦਾਸ ਮਹਾਰਾਜ ਦੀ ਉਣਹੱਤਰਵੀਂ ਬਰਸੀ ਦੇ ਸੰਬੰਧ ਵਿੱਚ ਗੁਰੂ ਦੇ ਤਪੋ ਸਥਾਨਾਂ ਤੇ ਛੱਬੀ ਤਰੀਕ ਨੂੰ ਅਖੰਡ ਜਾਪ ਆਰੰਭ ਹੋਣਗੇ, ਜੋ ਕਿ ਸਮੂਹ ਸੰਗਤਾਂ ਵੱਲੋਂ ਗਿਆਰਾਂ ਪਰਿਵਾਰਾਂ ਵੱਲੋਂ ਅਖੰਡ ਜਾਪ ਆਰੰਭ ਹੋਣਗੇ ਤੇ ਜਿਨ੍ਹਾਂ ਗਿਆਰਾਂ ਸ੍ਰੀ ਅਖੰਡ ਜਾਪ ਦੇ ਅਠਾਈ ਤਰੀਕ ਨੂੰ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਦੀਵਾਨ ਸਜਾਇਆ ਜਾਏਗਾ, ਜਿਸ ਵਿੱਚ ਰਾਗੀ, ਢਾਡੀ, ਕੀਰਤਨੀਏ ਜਥੇ ਤੇ ਵੱਖ-ਵੱਖ ਡੇਰਿਆਂ ਤੋਂ ਪਹੁੰਚ ਰਹੇ ਮਹਾਂਪੁਰਸ਼ ਸੰਗਤਾਂ ਨੂੰ ਕਥਾ ਬਾਣੀ ਨਾਲ ਜੋੜਨਗੇ, ਸੰਗਤਾਂ ਨੂੰ ਆਸ਼ੀਰਵਾਦ ਦੇਣਗੇ। ਸਮੂਹ ਸਮੂਹ ਸੰਗਤਾਂ ਦੀ ਚਰਨਾਂ 'ਚ ਬੇਨਤੀ ਹੈ ਕਿ ਛੱਬੀ, ਸਤਾਈ, ਅਠਾਈ ਤਰੀਕ ਨੂੰ ਗੁਰੂ ਘਰ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਨਾਮ ਸਿਮਰਨ ਨਾਲ ਜੁੜੋ, ਨਾਮ ਬਾਣੀ ਨਾਲ ਜੁੜੋ, ਤਾਂ ਕਿ ਤੁਹਾਡਾ ਔਰ ਤੁਹਾਡੇ ਪਰਿਵਾਰਾਂ ਦਾ ਭਲਾ ਹੋ ਸਕੇ। ਉਸ ਮਾਲਕ ਦੀ ਰਜ਼ਾ ਵਿੱਚ ਰਹਿਣ ਨਾਲ ਹੀ ਆਪਾਂ ਨੂੰ ਸੁੱਖ ਸ਼ਾਂਤੀ ਪ੍ਰਾਪਤ ਹੁੰਦੀ ਹੈ। ਮਹਾਂਪੁਰਸ਼ਾਂ ਦੇ ਆਸ਼ੀਰਵਾਦ ਪ੍ਰਾਪਤ ਕਰੋ ਜੀ। ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਦੋ ਦਿਨ ਗੁਰੂ ਘਰ ਆ ਕੇ ਸੇਵਾ ਜ਼ਰੂਰ ਕਰੋ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸੋ ਜੀ ਸੰਤ ਸੰਤ ਬਾਬਾ ਸੁਖਦੇਵ ਸਿੰਘ ਜੀ। ਸੋ ਜੀ ਜੋ ਧਾਰਮਿਕ ਸਮਾਗਮ ਅਮਰ ਕੁਟੀਆ ਚੱਕ ਲਾਲ ਨਜ਼ਦੀਕ ਬੰਗਾ ਅਸਥਾਨ ਤੇ ਕਰਵਾਏ ਜਾ ਰਹੇ ਆ। ਸੋ ਬਾਬਾ ਜੀ ਵੱਲੋਂ ਅਪੀਲ ਹੈ ਜੀ, ਸਮੂਹ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ ਤੇ ਗੁਰਬਾਣੀ ਦਾ ਲਾਹਾ ਲੈਣਾ ਜੀ। ਸੋ ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆ ਨਾਲ Sarab Dharam News ਚੈਨਲ। ਸੋ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ Sarab Dharam News ਚੈਨਲ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ ਜੀ। ਸੋ ਦੇਖਦੇ ਰਹੋ Sarab Dharam News ਚੈਨਲ। ਸੋ ਅੱਜ ਤੁਹਾਨੂੰ ਅੱਗੇ live ਤਸਵੀਰਾਂ ਦਿਖਾਉਂਦੇ ਹਾਂ ਜੀ। ਸੋ ਬਾਬਾ ਸੁਖਦੇਵ ਸਿੰਘ ਜੀ, ਇਹ ਆਪਣੇ ਜੀ ਇਹ ਕਿਹਨਾਂ ਦੇ ਸਥਾਨ ਨੇ ਜੀ?
ਇਹ ਹੈ ਜੀ ਸੰਤ ਬਾਬਾ ਚਰਨਦਾਸ ਮਹਾਰਾਜ ਜੀ। ਸੰਤ ਬਾਬਾ ਅਮਰਦਾਸ ਤੋਂ ਮਹਾਰਾਜ ਬਾਅਦ ਇਹ ਆਏ। ਇਹ ਸਾਡੇ ਗੁਰੂ ਪਿਤਾ ਵੀ ਹੈ ਜੀ।
ਤੋ ਇੱਥੇ ਹੀ ਤਪੱਸਿਆ ਕਰਦੇ ਰਹੇ ਜੀ ਬਾਬਾ ਜੀ?
ਨਹੀਂ ਜੀ, ਭੂਰਾ ਸਾਹਿਬ ਵਿੱਚ ਕੀਤੀ ਹੈ ਬਾਬਾ ਅਮਰਦਾਸ ਮਹਾਰਾਜ ਨੇ ਵੀ ਤੇ ਸੰਤ ਬਾਬਾ ਚਰਨਦਾਸ ਮਹਾਰਾਜ ਨੇ।
ਅੱਛਾ ਜੀ।
ਉਹ ਉਹਨਾਂ ਦਾ ਤਪੋਸਥਾਨ ਭੂਰਾ ਸਾਹਿਬ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਤੇ ਜਿੱਦਾਂ ਆਪਣੇ ਸਾਲਾਨਾ ਬਰਸੀ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਮਾਗਮ ਕਰਵਾਏ ਜਾ ਰਹੇ ਇਸ ਸਥਾਨ ਤੇ?
ਤਿਥੀ ਆਪਣੇ ਸਮਾਗਮ ਧੰਨ ਧੰਨ ਸੰਤ ਬਾਬਾ ਅਮਰਦਾਸ ਮਹਾਰਾਜ ਦਾ ਜਨਮ ਦਿਹਾੜਾ ਪੰਦਰਾਂ ਨਵੰਬਰ ਨੂੰ ਮਨਾਇਆ ਜਾਂਦਾ ਹੈ ਤੇ ਸੰਤ ਬਾਬਾ ਚਰਨਦਾਸ ਮਹਾਰਾਜ ਦੀ ਬਰਸੀ ਸਤਾਰਾਂ ਮਾਰਚ ਨੂੰ ਮਨਾਈ ਜਾਂਦੀ ਹੈ ਤੇ ਬਾਕੀ ਛੋਟੇ ਸਮਾਗਮ ਜਿੱਦਾਂ ਸ਼ਰਾਧ ਹੋ ਗਿਆ ਜਾਂ ਮਾਘੀ ਮੇਲਾ ਹੋ ਗਿਆ, ਇਹ ਵੀ ਮਨਾਏ ਜਾਂਦੇ ਆ।
ਸੋ ਬਾਬਾ ਜੀ, ਸੰਗਤ ਦਾ ਸਹਿਯੋਗ ਕਿੱਦਾਂ ਤੇ ਐਨ ਆਰ I ਵੀਰ ਸਹਿਯੋਗ ਦੇ ਰਹੇ ਜੀ ਇਸ ਪ੍ਰੋਗਰਾਮ ਦੇ ਵਿੱਚ?
ਹਾਂਜੀ, ਸਮੂਹ ਸੰਗਤਾਂ ਬਹੁਤ ਸਹਿਯੋਗ ਦੇ ਰਹੀਆਂ ਡੇਰੇ ਨੂੰ। ਸਾਰਾ ਹੀ ਉਹਨਾਂ ਦੇ ਸਿਰ ਤੇ ਡੇਰਾ ਚੱਲ ਰਿਹਾ।
ਸੋ ਜੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਸੋ ਇਹ ਧਾਰਮਿਕ ਸਮਾਗਮ ਲਗਾਤਾਰ ਕਰਵਾਏ ਜਾ ਰਹੇ ਆ। ਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਤਪ ਸਥਾਨ ਸੰਤ ਅਮਰਦਾਸ ਜੀ ਭੋਰਾ ਸਾਹਿਬ। ਸੋ ਇਸ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਜੀ ਕਈ ਸੰਤਾਂ ਮਹਾਂਪੁਰਸ਼ਾਂ ਨੇ ਇਸ ਸਥਾਨ ਤੇ ਤਪੱਸਿਆ ਕੀਤੀ ਆ। ਬਾਬਾ ਜੀ, ਇਹਨਾਂ ਮਹਾਂਪੁਰਸ਼ਾਂ ਬਾਰੇ ਜਾਣਕਾਰੀ ਦਿਓ ਜੀ।
ਠੀਕ ਹੈ ਜੀ, ਇਹ ਆਪਣੇ ਸੰਤ ਬਾਬਾ ਅਮਰਦਾਸ ਮਹਾਰਾਜ ਜਿਨ੍ਹਾਂ ਦਾ ਤਪੋਸਥਾਨ ਹੈ
ਜੀ।
ਤੇ ਇਹ ਬਾਬਾ ਗੋਬਿੰਦ ਦਾਸ ਮਹਾਰਾਜ, ਇਹ ਬਾਬਾ ਸ਼੍ਰੀ ਚੰਦਰ ਮਹਾਰਾਜ ਤੇ ਸੰਤ ਚਰਨਦਾਸ ਮਹਾਰਾਜ।
ਇਹ ਆਪਣੇ ਜੋ ਪਲੰਗ ਹੈ ਇਹ ਸੰਤਾਂ ਦੇ, ਧੰਨ ਧੰਨ ਸੰਤ ਬਾਬਾ ਅਮਰਦਾਸ ਮਹਾਰਾਜ ਦੇ ਹੱਥਾਂ ਦਾ ਬਣਿਆ ਹੋਇਆ ਤੇ ਉਹਨਾਂ ਦੀਆਂ ਖੜਾਵਾਂ ਪਈਆਂ।
ਜੀ,
ਇੱਕ ਇਹ ਮਾਲਾ ਆ ਜੋ ਉਹਨੇ ਕੱਪੜੇ ਦੀ ਆਪ ਹੱਥੀਂ ਤਿਆਰ ਕੀਤੀ ਸੀ ਧੰਨ ਧੰਨ ਸੰਤ ਬਾਬਾ ਅਮਰਦਾਸ ਮਹਾਰਾਜ ਨੇ।
ਸੋ ਕਹਿੰਦੇ ਨੇ ਜੀ, ਦਾਤਾ ਤੇ ਭਗਤ ਸੂਰਮੇ ਜਿਉਂਦੇ ਜਗ ਰਹਿੰਦੇ ਨੇ, ਮੜੀਆਂ ਤੇ ਮੇਲੇ ਲੱਗਦੇ ਲੋਕੀ ਨਾਂ ਲੈਂਦੇ ਨੇ। ਸੋ ਨਾਂ ਕਿਹਨਾਂ ਲੋਕਾਂ ਦਾ ਲਿਆ ਜਾਂਦਾ? ਜੋ ਚੰਗੇ ਕਰਮ ਕਰਦੇ ਨੇ, ਜੋ ਕੋਈ ਸਮਾਜ ਨੂੰ ਸੇਧ ਦਿੰਦੇ ਨੇ, ਲੋੜਵੰਦਾਂ ਦੀ ਸੇਵਾ ਕਰਦੇ ਨੇ, ਸੋ ਸਦਾ ਨਾਂ ਉਹਨਾਂ ਦਾ ਲਿਆ ਜਾਂਦਾ। ਸੋ ਇਸ ਸਥਾਨ ਤੇ ਵੀ ਜੋ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਆ। ਸੋ ਬਾਬਾ ਜੀ, ਇੱਧਰ ਥੱਲੇ ਵੀ ਸਥਾਨ ਬਣਿਆ ਹੋਇਆ ਜੀ?
ਹਾਂਜੀ ਹਾਂਜੀ, ਤਪਸਥਾਨ।
ਸੋ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ। ਸੋ ਭੋਰਾ ਸਾਹਿਬ, ਇੱਥੇ ਸੰਤਾਂ ਮਹਾਂਪੁਰਸ਼ਾਂ ਦਾ ਭੋਰਾ ਸਾਹਿਬ ਬਣਿਆ ਹੋਇਆ। ਸੋ ਬਾਬਾ ਜੀ, ਇੱਥੇ ਵੀ ਸੰਤ ਮਹਾਂਪੁਰਸ਼ ਤਪੱਸਿਆ ਕਰਦੇ ਸੀ?
ਇਹ ਉਹ ਸਥਾਨ ਹੈ ਜੀ ਭੋਰਾ ਸਾਹਿਬ, ਜਿੱਥੇ ਧੰਨ ਧੰਨ ਸੰਤ ਬਾਬਾ ਅਮਰਦਾਸ ਮਹਾਰਾਜ ਜੀ ਨੇ ਤੇਈ ਸਾਲ ਤਪੱਸਿਆ ਕੀਤੀ ਤੇ ਧੰਨ ਧੰਨ ਸੰਤ ਬਾਬਾ ਚਰਨਦਾਸ ਮਹਾਰਾਜ ਜੀ ਨੇ ਅਠੱਤੀ ਸਾਲ ਇੱਥੇ ਸੇਵਾ ਕੀਤੀ। ਤੇ ਇਹ ਉਹ ਸਥਾਨ ਆ ਜਿੱਥੇ ਮਹਾਂਪੁਰਸ਼ਾਂ ਨੇ ਆਪਣੇ ਉਸ ਮਾਲਕ ਨਾਲ ਲਿਵ ਜੋੜੀ ਹੈ ਤੇ ਉਹਨਾਂ ਦੇ ਪਊਆ ਸਾਹਿਬ ਪਏ ਆ। ਇਹ ਉਹਨਾਂ ਦੀਆਂ ਖੜਾਵਾਂ ਪਈਆਂ, ਜਿੱਦਾਂ ਮਹਾਰਾਜ ਸੰਤ ਬਾਬਾ ਅਮਰਦਾਸ ਮਹਾਰਾਜ ਜੀ ਤੁਰ ਨਹੀਂ ਸਕਦੇ ਸੀਗੇ ਤੇ ਉਹ ਰੁੜ ਕੇ ਤੁਰਦੇ ਸੀਗੇ, ਇਸ ਕਰਕੇ ਉਹ ਹੱਥਾਂ ਵਿੱਚ ਲੈ ਕੇ ਫਿਰ ਇਸ ਤਰ੍ਹਾਂ ਤੁਰਦੇ ਸੀਗੇ ਕੁੜੀਆਂ। ਤੇ ਇਹ ਉਹਨਾਂ ਦੇ ਸਾਰੇ ਹੀ ਵਰਤੇ ਹੋਏ ਹੈਗੇ ਆ ਪਊਆ ਸਾਹਿਬ ਵੀ ਤੇ ਖੜਾਵਾਂ ਵੀ। ਸੋ ਇੱਥੇ ਬਹੁਤ ਹੀ ਉਹਨਾਂ ਦੀ ਕਿਰਪਾ ਆ, ਜੋ ਵੀ ਇੱਥੇ ਦਰਸ਼ਨ ਕਰਦਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਸ਼ਰਧਾਲੂ ਬਹੁਤ ਹੀ ਸ਼ਰਧਾ ਨਾਲ ਇੱਥੇ ਆਉਂਦੇ ਜਾਂਦੇ ਆ।
ਸੋ ਜੀ ਇਹ ਜੀ ਸੰਤਾਂ ਮਹਾਂਪੁਰਸ਼ਾਂ ਦਾ ਸਥਾਨ ਭੋਰਾ ਸਾਹਿਬ, ਜਿੱਥੇ ਸੰਤਾਂ ਮਹਾਂਪੁਰਸ਼ਾਂ ਨੇ ਬੈਠ ਕੇ ਤਪੱਸਿਆ ਕੀਤੀ ਤੇ ਸੰਗਤ ਨੂੰ ਸੱਚ ਤੇ ਚੱਲਣ ਦਾ ਉਪਦੇਸ਼ ਦਿੱਤਾ।
ਸੋ ਬਾਬਾ ਜੀ, ਜੋ ਇਹ ਆਪਣੇ ਧਾਰਮਿਕ ਸਥਾਨ ਹੈ ਜੀ ਇੱਕ ਸੌ ਅੱਠ ਸੰਤ ਬਾਬਾ ਅਮਰਦਾਸ ਜੀ, ਸੋ ਜੀ ਜਿਹੜੇ ਬਰਸੀ ਸਮਾਗਮ ਤੇ ਤੁਸੀਂ ਹੋਰ ਵੀ ਚਲੋ ਕਈ ਸਮਾਗਮ ਇਸ ਸਥਾਨ ਤੇ ਕਰਾਉਂਦੇ ਆ, ਸੋ ਮੇਨ ਤੁਹਾਡਾ ਕੀ ਉਦੇਸ਼ ਹੈ ਜੀ ਸਮਾਗਮ ਕਰਵਾਉਣ ਦਾ?
ਜੀ ਜੀ ਜੀ, ਮੇਨ ਮਕਸਦ ਤਾਂ ਸਾਡਾ ਇਹੀ ਆ ਕਿ ਜਿਸ ਤਰ੍ਹਾਂ ਮਹਾਂਪੁਰਸ਼ ਵੀ ਪਿੱਛੇ ਕਰਦੇ ਗਏ ਆ ਕਿ ਜੋ ਸੰਗਤਾਂ ਆ ਭਟਕੀਆਂ ਹੋਈਆਂ ਨੇ, ਉਹਨਾਂ ਨੂੰ ਸੇਧ ਦੇਣ ਵਾਸਤੇ ਕਰਵਾਏ ਜਾਂਦੇ ਆ ਸੰਤ ਸਮਾਗਮ, ਕਿ ਉਸ ਬਾਣੀ ਨਾਲ ਜੁੜਨਾ ਚਾਹੀਦਾ ਹੈ, ਸਿਮਰਨ ਕਰਨਾ ਚਾਹੀਦਾ ਹੈ ਤੇ ਮਾੜੀਆਂ ਆਦਤਾਂ ਛੱਡ ਕੇ ਚੰਗੇ ਰਸਤੇ ਚੱਲਣਾ ਚਾਹੀਦਾ ਹੈ। ਜਿਸ ਤਰ੍ਹਾਂ ਗੁਰਬਾਣੀ ਦਾ ਵੀ ਪ੍ਰਮਾਣ ਹੈਗਾ ਆ, ਕਲਯੁਗ ਕਾਲੀ ਬਦਲੀ ਬਰਸ ਰਹੇ ਅੰਗਿਆਰ, ਸੰਤ ਨਾ ਹੋਤੇ ਜਗਤ ਮੇ ਜਲ ਮਰਤਾ ਸੰਸਾਰ। ਇਹ ਹੁਣ ਇਹੋ ਜਿਹੀ ਅੱਗ ਵਰ ਰਹੀ ਆ, ਤੁਸੀਂ ਵੀ ਜਾਣਦੇ ਹੋ, ਨਸ਼ੇ ਦੇ ਵਿਰੁੱਧ ਸਰਕਾਰ ਨੇ ਮੁਹਿੰਮ ਵੀ ਚਲਾਈ ਹੈ ਤੇ ਨਸ਼ੇ ਦੇ ਇਹੋ ਜਿਹੀ ਅੱਗ ਵਰ ਰਹੀ ਆ ਕਿ ਨੌਜਵਾਨ ਪੀੜ੍ਹੀ ਇਸ ਦਲਦਲ ਵਿੱਚ ਧੱਸਦੀ ਜਾਂਦੀ ਹੈ। ਸਾਡਾ ਮੇਨ ਮਕਸਦ ਇਹੀ ਆ ਕਿ ਨੌਜਵਾਨ ਗੁਰਬਾਣੀ ਨਾਲ ਜੁੜੇ, ਮਹਾਂਪੁਰਸ਼ਾਂ ਨਾਲ ਜੁੜੇ, ਤਾਂ ਕਿ ਨਸ਼ਿਆਂ ਤੋਂ ਰਹਿਤ ਹੋ ਸਕੇ, ਆਪਣੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹੇ ਉਹਨਾਂ ਦੇ। ਸੋ ਇਹੀ ਸਾਡਾ ਮਕਸਦ ਮੇਨ ਹੈ। ਸੋ ਬਾਕੀ ਸੰਗਤਾਂ ਨੂੰ ਵੀ ਚਾਹੀਦਾ ਹੈ ਕਿ ਨਾਮ ਬਾਣੀ ਨਾਲ ਜੁੜ ਕੇ ਉਸ ਮਾਲਕ ਨੂੰ ਧਿਆਉਣਾ ਚਾਹੀਦਾ, ਇਹ ਕੁਰੀਤੀਆਂ ਤੋਂ ਦੂਰ ਰਹਿਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਬਸ ਸਾਡਾ ਮੇਨ ਮਕਸਦ ਇਹੀ ਹੈ, ਬਾਕੀ ਉਹ ਮਾਲਕ ਜਾਣੀ ਜਾਣੇ, ਖੁਦ ਉਹ ਜਾਣਦੇ ਨੇ।
ਸੋ ਜੀ ਡੇਰਾ ਸੰਚਾਲਕ ਸੰਤ ਬਾਬਾ ਸੁਖਦੇਵ ਸਿੰਘ ਜੀ ਇਹ ਸੋ ਬਹੁਤ ਹੀ ਚੰਗਾ ਉਪਰਾਲਾ ਜਿਨ੍ਹਾਂ ਦਾ, ਜੋ ਇਹ ਸਮਾਗਮ ਕਰਵਾਏ ਜਾ ਰਹੇ ਆ, ਸੋ ਬੱਚਿਆਂ ਨੂੰ ਸੇਧ ਦੇਣ ਵਾਸਤੇ ਕਰਵਾਏ ਜਾ ਰਹੇ ਆ, ਕਿਉਂਕਿ ਕਹਿੰਦੇ ਸੰਤ ਮਹਾਂਪੁਰਸ਼ ਦੁਨੀਆ ਤੇ ਆਉਂਦੇ ਆ, ਦੁਨੀਆ ਨੂੰ ਤਾਰਨ ਲਈ ਆਉਂਦੇ ਆ ਤੇ ਸੱਚ ਦਾ ਉਪਦੇਸ਼ ਦੇਣ ਲਈ ਆਉਂਦੇ ਆ। ਸੋ ਬਾਕੀ ਜੇ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ ਤੇ ਗੁਰਬਾਣੀ ਦਾ ਲਾਹਾ ਲੈਣਾ ਆ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਬੱਚਿਆਂ ਨੂੰ ਜ਼ਰੂਰ ਸੁਣਾਇਆ ਕਰੋ ਤਾਂ ਕਿ ਬੱਚੇ ਵੱਧ ਤੋਂ ਵੱਧ ਗੁਰੂ ਵਾਲੇ ਬਣ ਸਕਣ ਤੇ ਗੁਰਬਾਣੀ ਨਾਲ ਜੁੜ ਸਕਣ। ਸੋ ਦੇਖਦੇ ਰਹੋ ਜੀ Sarab Dharam News channel, master Mohan Singh Dandian. ਸੋ ਜੀ ਆਓ ਤੁਹਾਨੂੰ ਹੁਣ ਲੰਗਰ ਹਾਲ ਦਿਖਾਉਂਦੇ ਆ ਜੀ, ਜਿੱਥੇ ਸੰਗਤਾਂ ਗੁਰੂ ਦਾ ਲੰਗਰ ਛਕਦੀਆਂ ਨੇ।
ਨ ਦੇਖਣ ਦੇ, ਮੌਕੀ ਘੜੀ ਨ ਦੇਖਣ ਦੇ।
ਹਾਥ ਦੇ ਰਾਖੇ ਪ੍ਰਭ ਆਪਣੇ, ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ। ਹਾਥ ਦੇ ਰਾਖੇ ਪ੍ਰਭ ਆਪਣੇ।
ਸੋ ਬਾਕੀ ਜੀ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ ਤੇ ਗੁਰਬਾਣੀ ਦਾ ਲਾਹਾ ਲੈਣਾ ਆ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਬੱਚਿਆਂ ਨੂੰ ਜ਼ਰੂਰ ਸੁਣਾਇਆ ਕਰੋ ਤਾਂ ਕਿ ਬੱਚੇ ਵੱਧ ਤੋਂ ਵੱਧ ਗੁਰੂ ਵਾਲੇ ਬਣ ਸਕਣ ਤੇ ਗੁਰਬਾਣੀ ਨਾਲ ਜੁੜ ਸਕਣ। ਸੋ ਦੇਖਦੇ ਰਹੋ ਜੀ Sarab Dharam News channel master Mohan Singh ਡਾਂਡੀਆਂ ਦੇ ਨਾਲ। ਧੰਨਵਾਦ ਜੀ।